ਹੈਲੋ ਅੱਜੂ, ਰੱਖੜੀ ਪਹੁੰਚ ਗਈ ਸੀਗੀ ਨਾ?
ਉਹ ਕਿੱਥੇ ਭੈਣੇ, ਤਿੰਨ ਚਾਰ ਕੋਰੀਅਰ ਵਾਲਿਆਂ ਨੂੰ ਮੈਂ ਫੋਨ ਕਰਕੇ ਪੁੱਛ ਲਿਆ, ਕੋਈ ਕੋਰੀਅਰ ਨਹੀਂ ਆਇਆ ਮੇਰੇ ਤੱਕ। ਭੇਜੀ ਵੀ ਸੀਗੀ ਰੱਖੜੀ ਕਿ ਐਵੇਂ ਮਾਰੀ ਜਾਂਦੇ ਹੋ?
ਉਹ ਨਹੀਂ ਭਰਾਵਾ, ਹੁਣ ਪਿਛਲੇ ਦੋ ਸਾਲ ਤੋਂ ਰੱਖੜੀ ਭੇਜਦੀ ਪਈ ਆ, ਆਹੋ ਤੀਜਾ ਸਾਲ ਆ ਗਿਆ। ਹੁਣ ਮੈਂ ਪਾਗਲ ਆ, ਗੈਪ ਕਿਉਂ ਪਾਉਂਗੀ? ਸਗੋਂ ਮੈਂ ਤਾਂ ਹੁਣ ਇਸ ਵਾਰੀ ਚਾਂਦੀ ਦੀ ਰੱਖੜੀ ਭੇਜੀ ਐ।
ਫਿਰ ਤਾਂ ਭੈਣੇ ਮੈਨੂੰ ਲੱਗਦਾ ਕੋਰੀਅਰ ਵਾਲਾ ਹੀ ਗਾਇਬ ਕਰ ਗਿਆ ਹੋਣਾ। ਚੱਲ ਹੁਣ ਭੈਣੇ ਤੁਸੀਂ ਕਿਉਂ ਟੈਨਸ਼ਨ ਪਾਈ ਆ, ਰੱਖੜੀ ਗਈ ਨੂੰ ਤਾਂ ਹਫ਼ਤਾ ਹੀ ਹੋ ਗਿਆ।
ਲੈ, ਉਹਨਾਂ ਭੈਣਾਂ ਲਈ ਤਾਂ ਉਨੀ ਦੇਰ ਤੱਕ ਰੱਖੜੀ ਰਹਿੰਦੀ ਹੈ ਜਿੰਨੀ ਦੇਰ ਤੱਕ ਉਹ ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀ ਨਾ ਸਜਾ ਦੇਣ। ਵੀਰੇ, ਹਾਲਾਤ ਹੀ ਇਹੋ ਜਿਹੇ ਨੇ, ਮੈਂ ਤੇਰੇ ਕੋਲ ਨਹੀਂ ਆ ਸਕਦੀ, ਪਰ ਮੇਰੀ ਰੱਖੜੀ ਹਰ ਸਾਲ ਤੇਰੇ ਕੋਲ ਪਹੁੰਚੂਗੀ। ਅਮਨ ਜਾ ਰਹੀ ਹੈ, ਇਹਨੂੰ ਕਵਾਂ। ਅਮਨ ਰੁਕੀ।
ਹਾਂ ਰਾਧਿਕਾ, ਕੀ ਹੋ ਗਿਆ?
ਇੱਕ ਮਿੰਟ ਭੈਣੇ, ਇੱਥੇ ਥੜੀ ਤੇ ਬਹਿ, ਮੈਂ ਹੁਣੇ ਆਈ ਜਰਾ।
ਇਹਨੂੰ ਮੇਰੇ ਨਾਲ ਕੀ ਕੰਮ ਪੈ ਗਿਆ?
ਅਮਨ, ਮੇਰੇ ਨਾ ਵੀਰੇ ਵਾਸਤੇ ਆਹ ਰੱਖੜੀ ਆ ਚਾਂਦੀ ਦੀ ਮੈਂ ਲਈ, ਤੇ ਇਹਦੇ ਪਿੱਛੇ ਨਾ ਪਰਚੀ ਤੇ ਐਡਰੈਸ ਲਿਖਿਆ ਹੈ, ਇਹਨੂੰ ਜਾ ਕੇ ਨਾ ਕੋਰੀਅਰ ਕਰਾਇਆ।
ਹਫ਼ਤਾ ਪਹਿਲਾਂ ਤਾਂ ਤੂੰ ਮੇਰੇ ਕੋਲੋਂ ਇੱਕ ਰੱਖੜੀ ਕੋਰੀਅਰ ਕਰਾਈ ਸੀ, ਉਹ ਕਿਹਦੇ ਵਾਸਤੇ ਸੀ ਤੇ ਇਹ ਕਿਹਦੇ ਵਾਸਤੇ ਆ?
ਅਮਨ, ਤੈਨੂੰ ਪਤਾ ਤਾਂ ਹੈ, ਸੁੱਖ ਨਾਲ ਮੇਰਾ ਇੱਕੋ ਹੀ ਤਾਂ ਭਰਾ ਆ, ਉਹਨੇ ਰੱਖੜੀ ਭੇਜਣੀ, ਮੈਂ ਹੋਰ ਕਿਹਨੂੰ ਭੇਜਣੀ ਆ? ਉਹ ਵਾਲੀ ਰੱਖੜੀ ਉਹਦੇ ਕੋਲ ਪਹੁੰਚੀ ਨਹੀਂ, ਤਾਂ ਹੁਣ ਫੋਨ ਕਰਕੇ ਮੈਨੂੰ ਲਾਂਭਾ ਦਿੰਦਾ ਸੀਗਾ। ਤੂੰ ਇਦਾਂ ਕਰ, ਆਹ ਵਾਲੀ ਰੱਖੜੀ ਨਾ ਕੋਰੀਅਰ ਕਰਾਇਆ, ਚਾਹੇ ਪੈਸੇ ਵੱਧ ਮੰਗੂਗਾ ਉਹਨੂੰ ਦੇ ਦੀ, ਪਰ ਕਰਾਇਆ ਭੈਣੇ।
ਰਾਧਿਕਾ, ਤਿੰਨ ਸਾਲ ਤੋਂ ਤੂੰ ਰੱਖੜੀਆਂ ਕੋਰੀਅਰ ਹੀ ਕਰਾਈ ਜਾ ਰਹੀ ਆ, ਦਸ ਮਿੰਟ ਦਾ ਤਾਂ ਰਾਹ ਆ, ਤੂੰ ਜਾ ਕੇ ਬੰਨ ਕਿਉਂ ਨਹੀਂ ਆਉਂਦੀ? ਜੇ ਮੈਂ ਤੇਰੇ ਕੋਲੋਂ ਵਜ੍ਹਾ ਪੁੱਛਦੀ ਆ ਤਾਂ ਤੂੰ ਉਹ ਵੀ ਨਹੀਂ ਮੈਨੂੰ ਦੱਸਦੀ।
ਕੀ ਦੱਸਾਂ ਤੈਨੂੰ ਮੈਂ ਭੈਣੇ, ਕਿਹਦੇ ਘਰੇ ਭਾਂਡੇ ਨਹੀਂ ਖੜਕਦੇ। ਬਸ ਕਿਸੇ ਨਾ ਕਿਸੇ ਵਜ੍ਹਾ ਕਰਕੇ ਜੀਜੇ ਸਾਲੇ ਦੀ ਆਪਸੀ ਕੋਈ ਗੱਲ ਹੋ ਗਈ ਸੀ, ਤਾਂ ਕਰਕੇ ਮੈਨੂੰ ਇਹਨਾਂ ਨੇ ਮਨਾ ਕੀਤਾ ਹੈ ਉੱਧਰ ਜਾਣ ਤੇ।
ਹੱਦ ਆ, ਜੇ ਜੀਜੇ ਸਾਲੇ ਦੀ ਆਪਸੀ ਗੱਲ ਆ ਤਾਂ ਤੇਰਾ ਇਹਦੇ ਵਿੱਚ ਕੀ ਕਸੂਰ ਆ? ਤੇਰੀ ਮਾਂ ਵੀ ਤਾਂ ਤੇਰਾ ਰਾਹ ਦੇਖਦੀ ਆ ਨਾ।
ਭੈਣੇ, ਮੰਮੀ ਨੇ ਇਹ ਮੈਨੂੰ ਗੱਲ ਕਹੀ ਆ ਵੀ ਤੂੰ ਆਪਦੇ ਸਹੁਰੇ ਸੁਖੀ ਰਹਿ, ਇੱਥੇ ਹੀ ਤਾਂ ਖੈਰ ਆ। ਮਾਂ ਪਿਓ ਨੂੰ ਹੋਰ ਇਸ ਤੋਂ ਵੱਧ ਕੇ ਕੀ ਚਾਹੀਦਾ ਹੁੰਦਾ?
ਫਿਰ ਵੀ ਬੰਦੇ ਨੂੰ ਇਹ ਮਹੀਨੇ ਦੇ ਵਿੱਚ ਇੱਕ ਗੇੜਾ ਮਾਰ ਲੈਣਾ ਚਾਹੀਦਾ, ਤਸੱਲੀ ਹੋ ਜਾਂਦੀ ਆ। ਤੈਨੂੰ ਤਾਂ ਫਿਰ ਵੀ ਤਿੰਨ ਸਾਲ ਹੋ ਗਏ, ਤੇਰਾ ਦਿਲ ਨਹੀਂ ਕਰਦਾ ਜਾਣ ਨੂੰ?
ਮਾਂ ਪਿਓ ਨੂੰ ਤੇ ਭਰਾ ਨੂੰ ਮਿਲਣ ਦਾ ਕਿਹਦਾ ਦਿਲ ਨਹੀਂ ਕਰਦਾ? ਕਰਦਾ ਆ, ਪਰ ਇਹਨਾਂ ਦੇ ਖਿਲਾਫ ਹੋ ਕੇ ਵੀ ਨਹੀਂ ਨਾ ਮੈਂ ਜਾ ਸਕਦੀ। ਜੇ ਮੈਂ ਇਹਨਾਂ ਤੋਂ ਬਾਹਰ ਹੋ ਕੇ ਚੱਲੀ, ਇਹਨਾਂ ਨੇ ਤਾਂ ਮੈਨੂੰ ਘਰੋਂ ਕੱਢ ਦੇਣਾ ਤੇ ਮੇਰੀ ਜ਼ਿੰਦਗੀ ਉੱਜੜ ਜਾਣੀ ਸਾਰੀ।
ਧੰਨ ਹੈ ਤੂੰ ਤੇ ਧੰਨ ਤੇਰਾ ਜਿਗਰਾ। ਗੱਲ ਜੀਜੇ ਸਾਲੇ ਦੀ ਹੋਈ ਹੈ, ਸਜ਼ਾ ਤੂੰ ਆਪਣੇ ਆਪ ਨੂੰ ਸਾਰੀ ਦੇਈ ਜਾਂਦੀ ਹੈ। ਚੱਲ ਕੋਈ ਨਾ, ਮੈਂ ਇਸ ਵਾਰੀ ਕੋਰੀਅਰ ਜਿਹੜਾ ਧਿਆਨ ਨਾਲ ਕਰਵਾ ਦਾਂਗੀ।
ਚੱਲ ਠੀਕ ਆ ਭੈਣੇ, ਧਿਆਨ ਨਾਲ ਕੋਰੀਅਰ ਕਰਾ ਦੇ। ਗਾਂਹ ਮੈਨੂੰ ਦੁਬਾਰਾ ਭਰਾ ਦਾ ਫੋਨ ਆ ਗਿਆ ਨਾ ਲਾਂਭੇ ਵਾਸਤੇ, ਐਵੇਂ ਗੁੱਸੇ ਹੋ ਜਾਊਗਾ ਮੇਰੇ ਨਾਲ।
ਪਵਨ।
ਹਾਂ ਅਮਨ, ਕੀ ਕੰਮ ਪੈ ਗਿਆ ਤੈਨੂੰ ਮੇਰੇ ਨਾਲ?
ਫੋਨ 'ਚ ਬਾਹਲਾ ਹੀ ਬਿਜ਼ੀ ਲੱਗਦਾ, ਬਾਹਰ ਦੁਨੀਆ 'ਚ ਕੀ ਹੋ ਰਿਹਾ ਉਹ ਤਾਂ ਦੇਖ ਲੈ।
ਨਾ ਕੀ ਹੋਇਆ ਬਾਹਰਲੀ ਦੁਨੀਆ 'ਚ, ਤੈਂ ਦੱਸ ਦੇ।
ਆਹ ਦੇਖ ਲੈ, ਤੇਰੀ ਘਰਵਾਲੀ ਨੇ ਰੱਖੜੀ ਫੜਾਈ ਆ ਕੋਰੀਅਰ ਕਰਨ ਲਈ। ਨਾ ਜੇ ਤੁਹਾਡਾ ਜੀਜੇ ਸਾਲੇ ਦਾ ਆਪਸੀ ਕਲੇਸ਼ ਆ, ਇਹਨੂੰ ਸਜ਼ਾ ਕਿਉਂ ਦੇਈ ਜਾਂਦੇ ਹੋ? ਦੇਖ ਭਰਾਵਾ, ਕਲੇਸ਼ ਕਿਹਦੇ ਘਰੇ ਨਹੀਂ ਹੁੰਦੇ, ਸਭ ਦੇ ਘਰੇ ਹੁੰਦੇ ਆ, ਪਰ ਇਹਦਾ ਮਤਲਬ ਇਹ ਥੋੜੀ ਆ ਤੂੰ ਆਪਣੀ ਜਨਾਨੀ ਨੂੰ ਪੇਕਿਆਂ ਤੋਂ ਹੀ ਤੋੜ ਦੇਂਗਾ। ਚੱਲ ਛੱਡ, ਤੈਨੂੰ ਅਕਲ ਨਹੀਂ ਆਣੀ ਹੈਗੀ। ਤੂੰ ਤਾਂ ਆਪਣਾ ਰੱਖੜੀ ਬਣਾ ਕੇ ਤਿਉਹਾਰ ਵਧੀਆ ਮਨਾ ਲਿਆ ਤੇ ਉਹਦਾ ਵਿਚਾਰੀ ਦਾ ਖਰਾਬ ਕਰ ਦਿੱਤਾ।
ਉਹ ਅਮਨ, ਇੱਕ ਹੁਣ ਗੱਲ ਸੁਣ ਇੱਧਰ ਤਾਂ। ਸਹੀ ਗੱਲ ਆ, ਕਲੇਸ਼ ਮੇਰਾ ਤੇ ਅੱਜੂ ਦਾ ਸੀਗਾ ਤੇ ਇਹ ਵਿਚਾਰੀ ਉਹੀ ਸਜ਼ਾ ਭੁਗਤੀ ਜਾਂਦੀ ਆ। ਮੈਨੂੰ ਕੋਈ ਹੱਕ ਨਹੀਂ ਹੈਗਾ ਇਹਨਾਂ ਭੈਣ ਭਰਾਵਾਂ ਨੂੰ ਇੱਕ ਦੂਜੇ ਤੋਂ ਦੂਰ ਕਰਨ ਦਾ। ਮੈਂ ਆਪਣੀ ਨਾ ਕੀਤੇ ਦੀ ਗਲਤੀ ਹੁਣੀ ਸੈੱਟ ਕਰਦਾ, ਤੂੰ ਜਾ।
ਚੱਲ ਵਧੀਆ ਭਰਾਵਾ, ਜੇ ਤੂੰ ਇਹਨਾਂ ਭੈਣ ਭਰਾਵਾਂ ਨੂੰ ਮਿਲਾ ਦੇਂਗਾ ਤਾਂ ਮੈਨੂੰ ਵੀ ਸੁੱਖ ਆ ਜਾਊਗਾ।
ਹੋਈ ਸੀ ਤੇਰੀ ਭੈਣ ਨਾਲ ਗੱਲ? ਕੀ ਕਹਿੰਦੀ ਪੁੱਤ?
ਮੰਮੀ, ਹੋਈ ਤਾਂ ਸੀਗੀ ਗੱਲ, ਉਹ ਕਹਿੰਦੇ ਕੋਰੀਅਰ ਵਾਲੇ ਕੋਈ ਇੱਧਰ ਉੱਧਰ ਹੋ ਗਈ ਹੋਣੀ ਰੱਖੜੀ, ਮੈਂ ਤਾਂ ਭੇਜੀ ਸੀਗੀ। ਕਹਿੰਦੇ ਕੋਈ ਗੱਲ ਨਹੀਂ, ਮੈਂ ਦੁਬਾਰਾ ਭੇਜ ਦਿੰਦੀ ਆ, ਦੋ ਤਿੰਨ ਦਿਨ ਤੱਕ ਤੇਰੇ ਕੋਲ ਪਹੁੰਚਦੀ ਹੋ ਜੂ।
ਤੀਜਾ ਸਾਲ ਹੈ ਕੁੜੀ ਘਰ ਨਹੀਂ ਆਈ। ਮੈਂ ਤਾਂ ਇਹੀ ਕਹਿੰਨੀ ਆ, ਤੂੰ ਆਪਣੇ ਜੀਜੇ ਦੇ ਪੈਰੇ ਡਿੱਗ ਕੇ ਨਾ ਕੁੜੀ ਨੂੰ ਘਰ ਆਉਣ ਜੋਗੀ ਕਰ।
ਮੰਮੀ, ਤੁਹਾਨੂੰ ਵੀ ਤਾਂ ਪਤਾ ਹੀ ਆ, ਪੰਜਾਹ ਵਾਰੀ ਮੈਂ ਜੀਜੇ ਦੇ ਪੈਰ ਫੜ ਲਏ ਨੇ, ਪੰਜਾਹ ਵਾਰੀ ਤਾਂ ਮਾਫੀ ਮੰਗ ਲਈ। ਹੁਣ ਜੀਜੇ ਦਾ ਗੁੱਸਾ ਹੀ ਇੰਨਾ ਜ਼ਿਆਦਾ ਵਾ ਤੇ ਮੈਂ ਕੀ ਕਰਾਂ?
ਪੁੱਤ, ਰੱਖੜੀ ਗਈ ਨੂੰ ਪੰਜ ਦਿਨ ਹੋ ਗਏ, ਹੁਣ ਤੇਰਾ ਵੀ ਤਾਂ ਗੁੱਟ ਸੁਣਨਾ ਕਿ ਮੈਨੂੰ ਚੰਗਾ ਨਹੀਂ ਲੱਗਦਾ, ਤੇ ਜਵਾਈ ਭਾਈ ਨੂੰ ਵੀ ਮੈਂ ਕਿੰਨਾ ਕੁ ਸਮਝਾ ਲਵਾਂ।
ਹੋਰ ਕੀ ਮੰਮੀ।
ਧੀਏ, ਤੂੰ ਇੱਥੇ?
ਹਾਂ ਮੰਮੀ। ਮੰਮੀ, ਇਹ ਹਾਰ ਗਏ। ਇਹਨਾਂ ਨੂੰ ਹੁਣ ਅਹਿਸਾਸ ਹੋਇਆ ਕਿ ਮੇਰੀ ਜ਼ਿੰਦਗੀ ਤੁਹਾਡੇ ਤੋਂ ਬਿਨਾਂ ਵੀ ਨਹੀਂ, ਤੇ ਮੈਨੂੰ ਕਹਿੰਦੇ ਕਿ ਤੂੰ ਜਾ ਆਪਦੇ ਪੇਕੇ।
ਤੂੰ ਕੱਲੀ ਆਈ ਆ? ਉਹਨੂੰ ਵੀ ਮੁੰਡੇ ਨੂੰ ਨਾਲ ਲਿਆਉਣਾ ਸੀਗਾ।
ਮੰਮੀ, ਮੈਂ ਇਹਨਾਂ ਨੂੰ ਕਿਹਾ ਸੀਗਾ ਨਾ ਚੱਲਣ ਨੂੰ, ਇਹ ਕਹਿੰਦੇ ਕਿ ਮੈਂ ਹਲੇ ਤੇਰੇ ਘਰਦਿਆਂ ਨਾਲ ਨਜ਼ਰਾਂ ਨਹੀਂ ਮਿਲਾ ਸਕਦਾ, ਕਿਉਂਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ ਕਿ ਮੈਂ ਤੈਨੂੰ ਉਹਨਾਂ ਤੋਂ ਤਿੰਨ ਸਾਲ ਦੂਰ ਰੱਖਿਆ।
ਚਲੋ ਆਪਾਂ ਰੱਖੜੀ ਬੰਨ੍ਹ ਲੈਂਦੇ ਆ।
ਮੈਂ ਨਹੀਂ ਕਹਿੰਦਾ ਕਿ ਸਾਰੀ ਗਲਤੀ ਜੀਜੇ ਦੀ ਹੋਈ ਸੀ, ਅੱਧੀ ਗਲਤੀ ਤਾਂ ਮੇਰੀ ਵੀ ਸੀਗੀ। ਮੈਂ ਉਹਨਾਂ ਨੂੰ ਫਾਲਤੂ ਬੋਲਿਆ ਤੇ ਗਾਲਾਂ ਕੱਢੀਆਂ। ਮੰਮੀ ਵੀ ਉਹਨਾਂ ਨੂੰ ਫਾਲਤੂ ਬੋਲੇ ਸੀ। ਜੇ ਜੀਜਾ ਜੀ ਸਾਡੇ ਕੋਲ ਸੋਰੀ ਫੀਲ ਕਰਨਗੇ ਨਾ, ਅਸੀਂ ਵੀ ਜੀਜਾ ਜੀ ਕੋਲ ਸੋਰੀ ਫੀਲ ਕਰਾਂਗੇ।
ਨਾ ਨਾ ਪੁੱਤ, ਜਵਾਈ ਭਾਈ ਆਪਣੇ ਤੋਂ ਮਾਫੀ ਮੰਗਦਾ ਚੰਗਾ ਲੱਗਦਾ? ਆਪਾਂ ਹੀ ਜਵਾਈ ਭਾਈ ਤੋਂ ਮਾਫੀ ਮੰਗ ਲਵਾਂਗੇ। ਚੱਲ ਪੁੱਤ, ਲੜਾਈ ਖਤਮ ਕਰੋ ਤੇ ਬਹਿ ਕੇ ਰੱਖੜੀ ਬਣਾਓ। ਮੈਂ ਤਾਂ ਇਹੀ ਕਹਿੰਨੀ ਆ, ਜੇ ਜੀਜੇ ਸਾਲੇ ਦੀ ਲੜਾਈ ਹੈ ਨਾ, ਤਾਂ ਉਹ ਆਪਸ 'ਚ ਬਹਿ ਕੇ ਨਿਬੇੜਨ, ਆਪਣੀ ਜਨਾਨੀ ਨੂੰ ਨਾ ਪੇਕੇ ਜਾਣ ਤੋਂ ਨਾ ਰੋਕਣ। ਅੱਜ ਵੀ ਬਥੇਰੇ ਘਰ ਐਸੇ ਆ ਜਿਹੜੇ ਜੀਜੇ ਸਾਲੇ ਦੇ ਕਲੇਸ਼ ਕਰਕੇ ਨਾ ਟੁੱਟੇ ਬੈਠੇ ਆ।